ਅੱਜ ਵੇਖ ਲਓ, ਲੋਕਾਂ ਕੋਲ ਕੋਠੀਆਂ ਨੇ, ਕਾਰਾਂ ਨੇ, ਗੱਡੀਆਂ ਨੇ, ਜ਼ਮੀਨਾਂ ਨੇ, ਫੈਕਟਰੀਆਂ ਨੇ, ਸਭ ਕੁਝ ਹੈ, ਪਰ ਜੇ ਗੁਰੂ ਨਹੀਂ ਹੈਗਾ ਜੀਵਨ ਤੇ ਅੰਦਰ ਸਕੂਨ ਨਹੀਂ ਹੈਗਾ, ਸ਼ਾਂਤੀ ਹੈ ਨਹੀਂ। ਘਰ ਹੈਗਾ ਸਾਰਾ ਕੁਝ, ਸਾਰਾ ਕੁਝ ਹੀ ਹੈਗਾ, ਘਰ ਵੀ ਹੈਗਾ ਹੈ, ਪੁੱਤਰ ਵੀ ਹੈਗੇ ਨੇ, ਪੋਤਰੇ ਵੀ ਹੈਗੇ ਨੇ, ਕਾਰੋਬਾਰ ਵੀ ਹੈ, ਪੈਸਾ ਵੀ ਵਾਧੂ ਹੈ, ਪਰ ਜਿਹੜੀ ਅੰਦਰ ਸ਼ਾਂਤੀ ਹੋਣੀ ਚਾਹੀਦੀ, ਅੰਦਰ ਟਿਕਾਂ ਵੀ ਹਵਾ ਦਾ ਬੁੱਲਾ ਆਵੇ ਠੰਡਾ, ਬੰਦਾ ਐਨ ਅੰਦਰੋਂ ਠੰਡ ਨਾਲ ਭਰਿਆ ਹੋਵੇ, ਉਹ ਹੈ ਨਹੀਂ। ਕਿਉਂ ਨਹੀਂ ਹੈਗਾ? ਕਿਉਂਕਿ ਘੁੱਪ ਹਨੇਰਾ ਹੈ ਅੰਦਰ, ਅੰਦਰ ਅਗਿਆਨਤਾ ਦਾ ਹਨੇਰਾ ਹੈ। ਤੋ ਗੁਰੂ ਨਾਨਕ ਸਾਹਿਬ ਜਦੋਂ ਇਸ ਪ੍ਰਚਾਰ ਉਦਾਸੀ ਤੇ ਤੁਰਦੇ ਨੇ, ਸ਼ਬਦ ਦੀ vichar ਲੈ ਕੇ, ਤਾਂ ਹੀ ਸ਼ਬਦ ਵਰਤੇ ਸੀ, ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਸਾਪਣਾ ਪੰਥ ਨਿਰਾਲਾ। ਤਾਂ ਅੱਜ ਆਪਾਂ ਉਸ ਸ਼ਬਦ ਗੁਰੂ ਦੀ ਗੋਦ ਵਿੱਚ ਬੈਠੇ ਹਾਂ। ਤੋ ਸਾਧ ਸੰਗਤ ਜੀ, ਭਗਤ ਕਬੀਰ ਜੀ ਦਾ ਆਪਾਂ ਪਾਵਨ ਸ਼ਬਦ ਪੜ੍ਹਿਆ, ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ, ਮੂਈ ਮੇਰੀ ਮਾਈ ਹਉ ਖਰਾ ਸੁਖਾਲਾ। ਚਾਰ ਸੌ ਛਿਹੱਤਰ ਨੰਬਰ ਅੰਕ ਤੇ ਸ਼ਬਦ ਹੈ ਜੀ, ਮੂਈ ਮੇਰੀ ਮਾਈ। ਮਾਈ ਦਾ ਕੀ ਅਰਥ ਹੈ ਜੀ ਭਲਾ? ਆਪਾਂ ਸਮਾਜ ਵਿੱਚ ਕਹਿੰਦੇ ਮਾਈ ਘਰੇ ਆ, ਮਾਂ। ਆਪਾਂ ਮਾਈ ਸ਼ਬਦ ਮਾਂ ਲਈ ਵਰਤਦੇ ਹਾਂ। ਇੱਥੇ ਹੁਣ ਸ਼ਬਦ ਵਰਤਿਆ ਮੂਈ ਮੇਰੀ ਮਾਈ, ਮੂਈ ਮੇਰੀ, ਮੇਰੀ ਮਾਈ, ਮੇਰੀ ਮਾਂ ਮਰ ਗਈ ਤੇ ਮੈਂ ਸੌਖਾ ਹੋ ਗਿਆ। ਹੁਣ ਦੱਸਿਓ ਜੀ ਕਿ ਇੱਥੇ ਮਾਂ ਦਾ ਅਰਥ ਬਾਹਰਲੀ ਮਾਂ ਹੈ? ਜਿਹੜੀ ਮਾਂ ਨੇ ਆਪਾਂ ਨੂੰ ਜਨਮ ਦਿੱਤਾ ਹੈ ਉਸ ਮਾਂ ਦੀ ਗੱਲ ਹੋ ਰਹੀ ਹੈ ਵੀ ਮਾਂ ਮਰ ਜਾਏ ਤੇ ਬੱਚਾ ਸੌਖਾ ਹੋ ਜਾਂਦਾ ਹੈ। ਬੋਲੋ ਗੁਰੂ ਕੇ ਪਿਆਰਿਓ, ਮਾਂ ਚੜ੍ਹਾਈ ਕਰ ਜਾਏ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਹੁਣ ਮੈਨੂੰ ਕਿੱਥੋਂ ਦੁੱਧ ਮਿਲੇਗਾ, ਕੌਣ ਰੋਟੀ ਦੇਵੇਗਾ, ਕੌਣ ਮੈਨੂੰ ਤਿਆਰ ਕਰੇਗਾ। ਇੱਥੇ ਭਗਤ ਕਬੀਰ ਜੀ ਕਹਿੰਦੇ ਮੂਈ ਮੇਰੀ ਮਾਈ, ਮੇਰੀ ਮਾਂ ਮਰ ਗਈ ਤੇ ਦੁਨੀਆ ਦੇ ਲੋਕੋ ਮੈਂ ਸੌਖਾ ਹੋ ਗਿਆ। ਹਾਂ ਖਰਾ ਸੁਖਾਲਾ, ਮੈਂ ਤੇ ਬਹੁਤਾ ਹੀ ਸੌਖਾ ਹੋ ਗਿਆ ਜਦੋਂ ਦੀ ਮਾਂ ਮਰ ਗਈ ਹੈ। ਕਿਹੜੀ ਮਾਂ ਮਰ ਗਈ ਜੀ? ਸਰੀਰ ਨੂੰ ਜਨਮ ਦੇਣ ਵਾਲੀ ਮਾਂ ਨਹੀਂ। ਇਸੇ ਕਰਕੇ ਹਰ ਸਟੇਜ ਤੇ ਇੱਕ ਬੇਨਤੀ ਕਰੀਦੀ ਆ, ਬਾਣੀ ਨੂੰ ਪੜ੍ਹਨ ਦੀ ਨਾਲ ਨਾਲ ਵਿਚਾਰਨਾ ਵੀ ਜ਼ਰੂਰੀ ਹੈ। ਜੇ ਨਹੀਂ ਵਿਚਾਰੋਗੇ ਸਮਝ ਹੀ ਨਹੀਂ ਆਉਣੀ ਸਾਨੂੰ ਵੀ ਬਾਣੀ ਵਿੱਚ ਲਿਖਿਆ ਕੀ ਮਹਾਰਾਜ ਨੇ। ਐਡਾ ਪਵਿੱਤਰ ਗਿਆ ਆ। ਤੁਸੀਂ ਵੇਖਿਓ ਗੁਰੂ ਸਾਹਿਬ ਨੇ ਕਿੰਨੀ ਪਿਆਰੀ ਗੱਲ ਕਹੀ ਇੱਥੇ। ਪਾਤਸ਼ਾਹ ਜੀ ਕਹਿੰਦੇ ਨੇ ਮੂਈ ਮੇਰੀ ਮਾਈ ਹਉ ਖਰਾ ਸੁਖਾਲਾ। ਭਗਤ ਕਬੀਰ ਜੀ ਵਰਗੇ ਮਹਾਂਪੁਰਸ਼ ਕਹਿੰਦੇ ਨੇ ਮੂਈ ਮੇਰੀ ਮਾਈ, ਮੇਰੀ ਮਾਂ ਮਰ ਗਈ ਤੇ ਦੁਨੀਆ ਦੇ ਲੋਕੋ ਮੈਂ ਸੌਖਾ ਹੋ ਗਿਆ। ਇੱਥੇ ਗੱਲ ਦੁਨਿਆਵੀ ਮਾਂ ਦੀ ਨਹੀਂ ਹੋ ਰਹੀ ਜਿਹਨੇ ਸਾਨੂੰ ਜਨਮ ਦਿੱਤਾ ਹੈ, ਨਾ, ਇੱਥੇ ਗੱਲ ਹੋ ਰਹੀ ਹੈ ਮਾਇਆ ਦੀ। ਮੇਰੇ ਮਨ ਉੱਤੋਂ ਮਾਇਆ ਦਾ ਪ੍ਰਭਾਵ ਲਹਿ ਗਿਆ। ਆਖੋ ਸਤਨਾਮ ਸ੍ਰੀ। ਅੱਛਾ, ਮਾਇਆ ਕਿਹੜੀ ਹੈ?
ਮਾਇਆ ਦੀ, ਮਾਇਆ ਦੇ ਕੀ ਅਰਥ ਬਣਦੇ ਨੇ ਭਲਾ ਜੀ? ਹੁਣ ਧਿਆਨ ਨਾਲ ਸੁਣਿਓ ਸਾਰੇ, ਤੁਸੀਂ ਬੜੇ ਸੂਝਵਾਨ ਬੈਠੇ ਜੀ। ਹਰ ਚੀਜ਼ ਦੇ ਕਈ ਕਈ ਅਰਥ ਹੁੰਦੇ ਨੇ। ਜਿਵੇਂ ਅੰਮ੍ਰਿਤ ਸ਼ਬਦ ਹੈ, ਅੰਮ੍ਰਿਤ ਸ਼ਬਦ ਬਾਣੀ ਵਿੱਚ ਕਈਆਂ ਅਰਥਾਂ 'ਚ ਆਇਆ ਹੈ। ਜਿਵੇਂ ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ, ਪੜੋ ਜੀ ਜਿਹਨਾਂ ਨੂੰ ਬਾਣੀ ਆਉਂਦੀ ਹੈ। ਪਸ਼ੂ ਮਿਲੈ ਚੰਗਿਆਈਆਂ ਖੜ, ਪਸ਼ੂ ਕਿੰਨਾ ਚੰਗਾ ਹੈ, ਰਾਤ ਉਹਦੇ ਅੱਗੇ ਆਪਾਂ ਦੋ ਟੋਕਰੀਆਂ ਪੱਠੇ ਪਾਈਏ ਤੇ ਸਵੇਰੇ ਬਾਲਟੀ ਦੁੱਧ ਦੀ ਭਰ ਦਿੰਦਾ ਹੈ। ਇੱਥੇ ਅੰਮ੍ਰਿਤ ਕਿਹਨੂੰ ਆਖਿਆ ਭਲਾ? ਬੋਲੋ ਗੁਰੂ ਕੇ ਪਿਆਰਿਓ, ਤੁਹਾਨੂੰ ਨਾਲ ਬੋਲਣਾ ਪੈਣਾ ਜੀ, ਮੈਂ ਇਕੱਲਾ katha ਨਹੀਂ ਕਰਦਾ, ਮੇਰੀ ਆਦਤ ਹੈ, ਜਿਹੜੇ ਸੁਣਦੇ ਉਹਨਾਂ ਨੂੰ ਪਤਾ ਹੋਣਾ ਵੀ ਤੁਸੀਂ ਨਾਲ ਹੰਗਾਰਾ ਭਰੋਗੇ ਤਾਂ ਸਮਝ ਆਉਣਾ ਵੀ ਆਪਾਂ ਸੁਣ ਰਹੇ ਹਾਂ। ਇੱਥੇ ਅੰਮ੍ਰਿਤ ਕਿਹਨੂੰ ਆਖਿਆ ਜੀ ਭਲਾ? ਦੁੱਧ ਨੂੰ। ਤੇ ਤੁਸੀਂ ਦੱਸਿਓ, ਆਪਾਂ ਕਦੀ ਦੁਨਿਆਵੀ ਬੋਲੀ 'ਚ ਕਿਹਾ ਕਿ ਤੁਸੀਂ ਅੰਮ੍ਰਿਤ ਚੋ ਲਿਆਂਦਾ? ਅੱਜ ਤੱਕ ਕਦੀ ਬੋਲਿਆ ਤੁਸੀਂ? ਤੁਹਾਡੇ ਤੋਂ ਆਪਾਂ ਸਾਰੇ ਮੱਝਾਂ ਗਾਵਾਂ ਵਾਲੇ ਆ, ਕਿਸਾਨ ਬੈਠੇ ਆ, ਖੇਤੀ ਕਰਨ ਵਾਲੇ ਬੈਠੇ ਆ, ਆਪਾਂ ਅਜੇ ਤੱਕ ਕਦੀ ਕਿਹਾ ਕਿ ਤੁਹਾਡੇ ਘਰ ਅੰਮ੍ਰਿਤ ਹੈਗਾ, ਮੈਂ ਦੋ ਕਿਲੋ ਅੰਮ੍ਰਿਤ ਲੈਣ ਆਇਆ? ਕਦੀ ਕਿਹਾ ਜੀ? ਪਰ ਗੁਰੂ ਗ੍ਰੰਥ ਸਾਹਿਬ 'ਚ ਦੁੱਧ ਨੂੰ ਅੰਮ੍ਰਿਤ ਕਿਹਾ। ਪਸ਼ੂ ਮਿਲੈ ਚੰਗਿਆਈਆਂ, ਸਾਰੇ ਬੋਲੋ ਜੀ ਨਾਲ ਨਾਲ, ਮੈਂ ਤਾਂ ਤੁਹਾਨੂੰ ਕਹਿਣਾ ਤੁਸੀਂ ਬੋਲੋਗੇ ਤੇ ਗੱਲ ਇਹ ਸਮਝ ਆਊਗੀ ਵੀ ਬਾਣੀ 'ਚ ਲਿਖਿਆ ਹੈ। ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ, ਸੁੱਕਾ ਘਾਹ ਖਾਧਾ ਤੇ ਅੰਮ੍ਰਿਤ ਰੂਪੀ ਦੁੱਧ ਦੇ ਦਿੱਤਾ। ਅੱਛਾ, ਦੁੱਧ ਨੂੰ ਵੀ ਅੰਮ੍ਰਿਤ ਕਿਹਾ। ਜੇ ਪ੍ਰਸਾਦ ਛਤੀ, ਜਿਹਦੀ ਕਿਰਪਾ ਨਾਲ, ਜਿਹਦੀ ਰਹਿਮਤ ਨਾਲ ਤੁਸੀਂ ਕਈ ਪ੍ਰਕਾਰ ਦੇ ਭੋਜਨ ਖਾਂਦੇ ਹੋ, ਇੱਥੇ ਭੋਜਨ ਨੂੰ ਅੰਮ੍ਰਿਤ ਕਿਹਾ। ਤੁਸੀਂ ਕਦੀ ਪ੍ਰਸ਼ਾਦਾ ਛਕਣ ਲੱਗੇ ਕਿਹਾ ਤੁਸੀਂ ਅੰਮ੍ਰਿਤ ਖਾ ਲਿਆ? ਬੋਲੋ ਜੀ। ਤੁਸੀਂ ਆਪਣੇ ਕਦੀ ਤੁਹਾਡੀ ਵਾਈਫ ਤੁਹਾਨੂੰ ਪੁੱਛੇ, ਤੁਹਾਡੀ ਬੇਟੀ ਪੁੱਛੇ, ਤੁਹਾਡੀ ਨੂੰਹ ਪੁੱਛੇ, ਪਾਪਾ ਜੀ ਇਹ ਅੰਮ੍ਰਿਤ ਛਕੋਗੇ? ਜੇ ਭੋਜਨ ਦੀ ਗੱਲ ਆ, ਗੱਲ ਤੇ ਭੋਜਨ ਦੀ ਹੈ। ਹੁਣ ਇੱਥੇ ਲਿਖਿਆ ਪਸ਼ੂ ਮਿਲੈ ਚੰਗਿਆਈਆਂ। ਅੱਛਾ, ਦੁੱਧ ਨੂੰ ਵੀ ਅੰਮ੍ਰਿਤ ਕਿਹਾ, ਖਾਣੇ ਨੂੰ ਵੀ ਅੰਮ੍ਰਿਤ ਕਿਹਾ। ਜੇ ਪ੍ਰਸ਼ਾਦ ਛਤੀ ਅੰਮ੍ਰਿਤ ਖਾਹੇ। ਅੱਛਾ, ਦੋ ਅਰਥ ਹੋ ਗਏ। ਇਸ ਤੋਂ ਬਾਅਦ ਤੀਜਾ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ ਰਾਮ। ਪਰਮੇਸ਼ਰ ਦੇ ਨਾਮ ਨੂੰ ਵੀ ਅੰਮ੍ਰਿਤ ਕਿਹਾ। ਪਰਮੇਸ਼ਰ ਦੇ ਅੰਮ੍ਰਿਤ ਕਾਇਆ ਰਹੇ ਸੁਖਾਲੀ, ਐਸ ਕਾਇਆ ਨੂੰ ਵੀ ਅੰਮ੍ਰਿਤ ਕਿਹਾ ਸਤਿਗੁਰ ਨੇ ਬਾਣੀ 'ਚ। ਹੁਣ ਗੱਲ ਸਮਝ ਆ ਗਈ ਨਾ ਵੀ ਅੰਮ੍ਰਿਤ ਸ਼ਬਦ ਕਈਆਂ ਅਰਥਾਂ ਵਿੱਚ ਆਉਂਦਾ ਹੈ। ਇਹ ਵੇਖਣਾ ਵੀ ਕਿਹੜੇ ਪ੍ਰਕਰਨ 'ਚ ਇੱਥੇ ਅੰਮ੍ਰਿਤ ਸ਼ਬਦ ਵਰਤਿਆ ਗਿਆ।